ਸੰਗਤ ਜੀ, ਆਓ ਦਰਸ਼ਨ ਕਰੀਏ ਗੁਰਦੁਆਰਾ ਪੌੜ ਸਾਹਿਬ। ਇਸ ਸਥਾਨ ਤੇ ਕਲਗੀਧਰ ਪਾਤਸ਼ਾਹ ਜੀ ਦੇ ਘੋੜੇ ਨੇ ਆਪਣਾ ਪੌੜ ਧਰਤੀ ਤੇ ਮਾਰਿਆ ਤੇ ਖਾਰੇ ਪਾਣੀ ਦਾ ਚਸ਼ਮਾ ਫਟਿਆ। ਇਸ ਦਾ ਜਲ ਖਾਰਾ ਹੈ ਵਾਹਿਗੁਰੂ ਜੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਸਥਾਨ ਗੁਰੂ ਕੇ ਲਾਹੌਰ ਵਿਖੇ ਹੈ।
ਗੁਰਦੁਆਰਾ ਪੌੜ ਸਾਹਿਬ।
ਗੁਰਦੁਆਰਾ ਪੌੜ ਸਾਹਿਬ। ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਨੇ ਤੇ ਇੱਥੋਂ ਜਲ ਛਕਦੀਆਂ ਨੇ। ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਜਿੱਥੇ ਘੋੜੇ ਨੇ ਪੌੜ ਮਾਰਿਆ ਸੀ, ਇਸ ਜਗ੍ਹਾ ਤੇ ਦਰਸ਼ਨ ਕਰੋ। ਇੱਥੋਂ ਜਲ ਛਕਦੇ ਹਨ ਸਾਰੇ।